ਨਾਨਕ ਕਦਲੀ ਕੋਮਲੰ ਕੌਣ ਜਿਵੇਂ ਦੇ ਖੇਦ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ 10 ਪਾਤਸ਼ਾਹੀਆਂ ਦੀ ਜਾਗਤ ਜੋਤ ਗੁਰੂ ਗਰੀਬ ਨਿਵਾਜ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਸਜੇ ਹੋਏ ਪਾਵਨ ਸੱਚਖੰਡ ਦਰਬਾਰ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਅੰਬਾਲੇ ਦੀ ਇਸ ਧਰਤੀ ਦੇ ਉੱਤੇ, ਜਿੱਥੇ ਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਆਪ ਆਏ, ਇਸ ਮਹਾਨ ਅਸਥਾਨ ਨੂੰ ਭਾਗ ਲਾਏ ਤੇ ਜਿਸ ਕਰਕੇ ਅੱਜ ਇਸ ਅਸਥਾਨ ਦੇ ਉੱਤੇ ਇੱਕ ਨਹੀਂ, ਦੋ ਨਹੀਂ, ਲੱਖਾਂ ਹੀ ਸੰਗਤਾਂ, ਲੱਖਾਂ ਪਿਆਰਿਆਂ ਦੀਆਂ ਜਾਚਨਾਵਾਂ ਸੁਣੀਆਂ ਜਾਂਦੀਆਂ। ਮਹਾਰਾਜ ਵੱਡੀਆਂ ਰਹਿਮਤਾਂ, ਬਰਕਤਾਂ, ਬਖਸ਼ਿਸ਼ਾਂ ਵਰਤਾ ਰਹੇ। ਪਾਵਨ ਅਸਥਾਨ ਤੇ ਆਪ ਸਰਬੱਤ ਮਾਈ ਭਾਈ ਸੰਧਿਆ ਵੇਲੇ ਦੇ ਦੀਵਾਨਾਂ ਅੰਦਰ ਗੁਰੂ ਕੇ ਪਾਵਨ ਹਜ਼ੂਰ ਜੁੜ ਕਰਕੇ ਜਿੱਥੇ ਗੁਰੂ ਕੀ ਪਵਿੱਤਰ ਬਾਣੀ ਪੜ੍ਹਦੇ, ਸੁਣਦੇ, ਕੀਰਤਨ ਸਰਵਣ ਕਰਦੇ ਹੋ, ਉੱਥੇ ਹੀ ਨਿੰਦਾ ਪ੍ਰਤੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦਾ ਪਾਵਨ ਪਵਿੱਤਰ ਇਤਿਹਾਸ ਲੜੀਵਾਰ ਕਥਾ ਚੱਲ ਰਹੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਭੈਣ ਬੇਬੇ ਨਾਨਕੀ ਜੀ, ਭਾਈਆ ਜੈ ਰਾਮ ਜੀ ਆਏ ਲੈਣ ਵਾਸਤੇ, ਕੁਝ ਦਿਨ ਰਹੇ, ਰਾਏ ਬੁਲਾਰ ਨੂੰ ਵੀ ਮਿਲੇ ਤੇ ਬੇਬੇ ਨਾਨਕੀ ਜੀਆਂ ਨੂੰ ਲੈ ਉਹ ਵਾਪਸ ਆਪਣੇ ਨਗਰ ਸੁਲਤਾਨਪੁਰ ਚਲੇ ਗਏ। ਇਧਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਉਪਰਾਮ ਰਹਿੰਦੇ, ਉਦਾਸ ਰਹਿੰਦੇ, ਜਿਵੇਂ ਦਿਲ ਕਰਦਾ ਉਸੇ ਤਰ੍ਹਾਂ ਪਾਤਸ਼ਾਹ ਵਿਚਰਦੇ। ਤਲਵੰਡੀ ਨਗਰ ਦੇ ਬਾਹਰ ਇੱਕ ਦਿਨ ਮਹਾਰਾਜ ਗਏ ਤੇ ਕੀ ਵੇਖਦੇ ਨੇ, ਇੱਕ ਬੈਰਾਗੀ ਸਾਧੂ ਆਇਆ ਬੈਠਾ ਹੈ ਨਗਰ ਦੇ ਬਾਹਰ। ਮਹਾਰਾਜ ਦੇ ਹੱਥ ਵਿੱਚ ਇੱਕ ਲੋਟਾ, ਇੱਕ ਸੋਨੇ ਦੀ ਅੰਗੂਠੀ ਛਾਪ ਸੀ ਪਾਈ ਹੋਈ। ਤੇ ਕਵੀ ਜੀਆਂ ਲਿਖਿਆ, ਕਹਿੰਦੇ ਬਈ ਛੋਟੀ ਉਂਗਲ ਦੇ ਵਿੱਚ ਪਾਈ ਹੋਈ ਸੀ ਛਾਪ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਹਜੇ ਮੁੱਛਾਂ ਫੁੱਟਦੀਆਂ ਨੇ, ਥੋੜ੍ਹੀ ਜਿਹੀ ਇੱਕ ਦਾੜ੍ਹੀ ਠੋਡੀ ਦੇ ਉੱਤੇ ਆਈ ਹੈ। ਐਸਾ ਸੋਹਣਾ ਸਰੂਪ ਪਾਤਸ਼ਾਹ ਮਹਾਰਾਜ ਦਾ, ਜਵਾਨੀ ਚੜ੍ਹ ਰਹੀ।
ਤੇ ਜਦੋਂ ਗਏ ਉਸ ਸਾਧੂ ਕੋਲ, ਸਾਧੂ ਨੇ ਪੁੱਛਿਆ, ਤੁਹਾਡਾ ਨਾਮ? ਮਹਾਰਾਜ ਨੇ ਕਿਹਾ, ਮੇਰਾ ਨਾਮ ਨਾਨਕ ਨਿਰੰਕਾਰੀ ਹੈ। ਉਹਨੇ ਸਵਾਲ ਕੀਤਾ, ਮਹਾਰਾਜ ਨੇ ਉੱਤਰ ਦਿੱਤਾ। ਪਾਤਸ਼ਾਹ ਉਹ ਲੋਟਾ ਹੱਥ ਦਾ ਤੇ ਛਾਪ ਉਹ ਮੁੰਦਰੀ ਲਾਹ ਕਰਕੇ ਉਹ ਸਾਧੂ ਨੂੰ ਦੇ ਦਿੱਤੀ, ਵਾਪਸ ਘਰ ਆ ਗਏ। ਜਦੋਂ ਘਰ ਆਏ, ਪਿਤਾ ਜੀਆਂ ਨੇ ਹੱਥ ਵੇਖਿਆ ਜਿਹਦੇ ਵਿੱਚ ਪਾਈ ਹੋਈ ਮੁੰਦਰੀ ਸੀ ਉਂਗਲ ਵਿੱਚ। ਜਦੋਂ ਨਹੀਂ ਹੈ ਹੱਥ ਖਾਲੀ, ਲੋਟਾ ਵੀ ਕੋਈ ਨਹੀਂ, ਤੇ ਉਸ ਵੇਲੇ ਫਿਰ ਪਿਤਾ ਜੀ ਬੜੇ ਗਰਮ ਹੋ ਗਏ। ਜਦੋਂ ਗਰਮ ਹੋਏ ਬੜਾ, ਕਹਿ ਲਓ ਕਿ ਉਸ ਵੇਲੇ ਮਹਾਰਾਜ ਜੀਆਂ ਨੂੰ ਡਾਂਟਿਆ ਹੈ ਉਹਨਾਂ ਨੇ, ਬਹੁਤ ਪਾਤਸ਼ਾਹ ਜੀਆਂ ਨੂੰ ਬੋਲੇ। ਉਸ ਵੇਲੇ ਆਖਿਆ ਕਿ ਮੇਰੇ ਘਰੋਂ ਨਿਕਲ ਜਾ, ਤੂੰ ਪਤਾ ਨਹੀਂ ਕਿ ਕਦੋਂ ਕਮਾਈ ਕੋਈ ਖੱਟ ਕੇ ਲਿਆ ਕੇ ਕਮਾ ਕੇ ਦੇਣਾ ਹੈ ਜਾਂ ਨਹੀਂ ਦੇਣਾ, ਤੂੰ ਮੇਰੀ ਗਵਾ ਲਿਆ। ਆਪਣੀ ਜਾ, ਜਿੱਥੇ ਰਹਿਣਾ ਰਹੋ, ਆਪਣੀ ਕਮਾ ਆਪਣੀ ਖਾ, ਉਹ ਤੇਰੇ ਹੁਣ ਵੱਸ ਹੈ, ਜਿੱਥੇ ਮਰਜ਼ੀ ਜਾ, ਮੈਂ ਘਰ ਨਹੀਂ ਰੱਖਣਾ। ਤੇ ਇਹ ਗੱਲ ਜਾ ਕੇ ਕਿਸੇ ਨੇ ਰਾਏ ਬੁਲਾਰ ਨੂੰ ਦੱਸ ਦਿੱਤੀ। ਜਦੋਂ ਰਾਏ ਬੁਲਾਰ ਨੂੰ ਪਤਾ ਲੱਗਾ, ਰਾਏ ਬੁਲਾਰ ਨੇ ਫਿਰ ਪਿਤਾ ਜੀਆਂ ਨੂੰ ਬੁਲਾ ਲਿਆ, ਕਹਿੰਦੇ ਜਾਓ, ਅੱਗੇ ਵੀ ਉਹਨੇ ਹੱਥ ਚੁੱਕਿਆ ਸੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੇ, ਅੱਜ ਫੇਰ ਨਾ ਮਾਰੇ, ਜਲਦੀ ਦੇ ਨਾਲ ਕਾਲੂ ਨੂੰ ਬੁਲਾ ਕਰਕੇ ਲਿਆਓ। ਤੇ ਉਸ ਵੇਲੇ ਬਾਬਾ ਮਹਿਤਾ ਕਾਲੂ ਜੀ ਆਏ ਨੇ ਰਾਏ ਬੁਲਾਰ ਦੇ ਕੋਲ। ਤੇ ਰਾਏ ਬੁਲਾਰ ਦੇ ਕੋਲ ਜਦੋਂ ਆ ਕਰਕੇ ਬੈਠੇ, ਉਸ ਵੇਲੇ ਜੋ ਰਾਏ ਬੁਲਾਰ ਕਹਿ ਰਿਹਾ, ਆਪਸੀ ਜੋ ਬਚਨ ਹੋ ਰਹੇ ਨੇ, ਆਓ ਜੀ ਆਪਾਂ ਵੀ ਸਰਵਣ ਕਰਦੇ ਹਾਂ। ਕਰੋ ਮਨ ਬਿਰਤੀਆਂ ਨੂੰ ਇਕਾਗਰ। ਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਕਮਲਾਂ ਨੂੰ ਸੀਸ ਨਿਵਾਈਏ, ਆਖੀਏ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਛੋਡੀ ਜੋ ਕਮਾਈ ਤੇਰੀ ਦੀਨੀ ਤੈਂ ਗਵਾਈ ਮੇਰੀ। ਕਹਿਣ ਲੱਗੇ ਕਿ ਜਿਹੜੀ ਤੂੰ ਤੇ ਕਮਾਈ ਖੱਟ ਕੇ ਕਮਾ ਕੇ ਲਿਆਉਣਾ ਉਹ ਛੱਡ ਦਿੱਤੀ, ਤੂੰ ਮੇਰੀ ਵੀ ਕਮਾਈ ਹੋਈ ਗਵਾ ਦਿੱਤੀ ਹੈ। ਵਣਜ ਵਿਵਹਾਰ ਕੀ ਨ ਮਤ ਤੇਰੇ ਪਾਸ ਹੈ। ਵਣਜ ਵਿਹਾਰ ਕਰਨਾ ਇਹ ਤੇਰੇ ਕੋਲ ਐਸਾ ਗਿਆਨ ਵੀ ਕੋਈ ਨਹੀਂ, ਮਤ ਵੀ ਨਹੀਂ ਹੈ। ਊਚ ਨੀਚ ਕਰਤ ਹੋਊ ਬੋਲਤ ਖਪਤ ਨਿਤ। ਤੇ ਉਸ ਵੇਲੇ ਪਿਤਾ ਜੀ ਕਹਿੰਦੇ, ਮੈਂ ਜਦੋਂ ਵੀ ਕਹਿਣਾ ਫਿਰ ਚੁੱਪ ਕਰਕੇ ਖੜ ਜਾਂਦਾ, ਸਿਰ ਨੀਵਾਂ ਕਰ ਲੈਂਦਾ ਤੇ ਨੀਵੀਂ ਪਾ ਕੇ ਉਸ ਵੇਲੇ ਫਿਰ ਚੁੱਪਚਾਪ ਖੜ ਜਾਂਦਾ ਹੈ। ਕਹਿੰਦੇ ਮੈਂ ਆਪ ਹੀ ਬੋਲ ਬੋਲ ਕੇ ਖਪਦਾ ਰਹਿੰਦਾ ਹਾਂ। ਮਾਨਤ ਨ ਬਤ ਕੇ ਦੁੱਖ ਹੀ ਕੀ ਰਾਸ ਹੈ। ਕਹਿੰਦੇ ਮੇਰੀ ਗੱਲ ਨਹੀਂ ਮੰਨਦਾ, ਤੁਸੀਂ ਮੇਰੀ ਗੱਲ ਨਹੀਂ ਮੰਨਦੇ, ਮੈਂ ਤੇ ਇਹੀ ਕਵਾਂਗਾ। ਉਸ ਵੇਲੇ ਪਿਤਾ ਜੀ ਕਹਿੰਦੇ, ਤੂੰ ਮੇਰੇ ਵਾਸਤੇ ਦੁੱਖਾਂ ਦਾ ਘਰ ਹੈ, ਦੁੱਖਾਂ ਦੀ ਰਾਸ ਹੈ।
ਰਾਏ ਸੰਗ ਧਾਏ ਜਾਏ ਕਹਿਓ ਕਾਹੂ ਭੇਦ ਸਭ। ਕਹਿੰਦੇ ਉਸ ਵੇਲੇ ਰਾਏ ਬੁਲਾਰ ਦੇ ਕੋਲ ਜਾ ਕਰਕੇ ਤੇ ਕੀ ਕਹਿੰਦੇ, ਕਿਸੇ ਨੇ ਜਾ ਕਰਕੇ ਦੱਸਣਾ ਕੀਤਾ ਹੈ, ਕਾਲੂ ਕੋ ਬੁਲਾਏ ਰਾਏ ਲੀਨ ਤਬ ਆਸ ਹੈ। ਤੇ ਕਹਿੰਦੇ ਉਸ ਵੇਲੇ ਕਹਿੰਦੇ ਛੇਤੀ ਦੇ ਨਾਲ ਕਾਲੂ ਨੂੰ ਮੇਰੇ ਕੋਲ ਬੁਲਾ ਕੇ ਲਿਆਓ। ਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਡਾਂਟ ਰਹੇ ਪਿਤਾ ਮਹਿਮਾ ਮਹਿਤਾ ਕਾਲੂ, ਤੇ ਕਹਿੰਦੇ ਇਹਨਾਂ ਨੂੰ ਛੇਤੀ ਦੇ ਨਾਲ ਬੁਲਾਓ, ਮੇਰੇ ਕੋਲ ਲਿਆਓ। ਬੁਲਾ ਕੇ ਦਾਸ ਭੇਜ ਦਿੱਤਾ। ਕਹਾਂ ਤੋਹੇ ਭਇਓ ਨਹਿ ਮਾਨੈ ਕਿਮ ਕਹਿਓ। ਕਹਿਣ ਲੱਗੇ ਕਿ ਕੀ ਗੱਲ ਹੋ ਗਈ? ਜਦੋਂ ਆਏ ਪਿਤਾ ਜੀ ਕੋਲ ਭਾਇਆ ਤੇ ਕਹਿੰਦੇ ਕੀ ਗੱਲ ਹੋ ਗਈ, ਕੀ ਗੱਲ ਤੂੰ ਮੇਰਾ ਕਿਹਾ ਕਿਉਂ ਨਹੀਂ ਮੰਨਦਾ? ਬਹੁ ਪ੍ਰਾਕ ਸਮਝਾਇਓ ਤੇਰੋ ਗਇਓ ਤੋਹੇ ਅਵਿਸ਼ਵਾਸ ਹੈ। ਕਹਿੰਦੇ ਪਹਿਲਾਂ ਵੀ ਬੜੀ ਵਾਰ ਤੈਨੂੰ ਸਮਝਾਇਆ, ਪਰ ਹੁਣ ਤੇ ਤੇਰੇ ਤੋਂ ਨਾ ਪਟਵਾਰੀ ਸਾਹਿਬ ਵਿਸ਼ਵਾਸ ਹੀ ਉੱਠ ਗਏ, ਹੁਣ ਨਹੀਂ ਭਰੋਸਾ ਰਿਹਾ ਤੇਰੇ ਤੇ, ਕਿਉਂਕਿ ਤੂੰ ਮੰਨਦਾ ਹੀ ਨਹੀਂ। ਜਦੋਂ ਪਹਿਲਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਰੁਪਈਏ 20 ਤੇਰੇ ਸਾਧੂਆਂ ਨੂੰ ਖਵਾਏ, ਤੈਨੂੰ ਦਿੱਤੇ, ਤੂੰ ਆਪ ਮੋੜ ਕੇ ਗਿਆ। ਤੈਨੂੰ ਇਹ ਵੀ ਗੱਲ ਆਖੀ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦਾ ਹੱਥ ਨਹੀਂ ਫੜਨਾ, ਉਹ ਜੋ ਦਿਲ ਕਰੇ ਉਹ ਕਰਨ, ਜਿੰਨੀ ਮਾਇਆ ਲੱਗੇਗੀ ਤੂੰ ਮੇਰੇ ਕੋਲੋਂ ਆ ਕੇ ਲੈ ਜਾਇਆ ਕਰ। ਪਰ ਅੱਜ ਤੂੰ ਫੇਰ ਬੋਲਿਆ ਹੈ, ਅੱਜ ਤੂੰ ਫੇਰ ਝਗੜਾ ਕੀਤਾ, ਅੱਜ ਤੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਫੇਰ ਡਾਂਟਿਆ ਹੈ, ਹੁਣ ਤੇਰੇ ਤੇ ਭਰੋਸਾ ਨਹੀਂ ਰਿਹਾ। ਦੋਹਰਾ ਪੱਥਰ ਤੇ ਨਿਠਰੋ ਅਧਿਕ ਜਲ ਮਮ ਬਚ ਕਿਮ ਭੇਦ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਰਾਏ ਬੁਲਾਰ ਕਹਿੰਦਾ ਹੈ, ਕਹਿੰਦਾ ਜਿਹੜਾ ਤੇਰਾ ਦਿਲ ਹੈ ਨਾ, ਤੇਰਾ ਹਿਰਦਾ ਹੈ, ਪੱਥਰ ਦਾ ਬਣ ਚੁੱਕਿਆ ਹੈ, ਤੇ ਮੇਰੇ ਜਿਹੜੇ ਬੋਲ ਨੇ ਉਹ ਪਾਣੀ ਦੀ ਨਿਆਈ, ਤੇ ਪਾਣੀ ਦੇ ਨਾਲ ਪੱਥਰਾਂ ਨੂੰ ਕੀ ਫਰਕ ਪੈਣਾ ਹੈ। ਨਾਨਕ ਕਦਲੀ ਕੋਮਲੰ ਭੌਨ ਜਿਵੇ ਦੇ ਖੇਦ। ਕਹਿੰਦਾ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਉਹ ਤੇ ਕੇਲੇ ਦੇ ਦਰਖਤ ਦੀ ਨਿਆਈ ਨੇ, ਬੜੇ ਕੋਮਲ ਜਿਹੇ, ਹਵਾ ਵੀ ਚੱਲ ਪਵੇ ਨਾ ਥੋੜੀ ਜਿਹੀ ਤੇ ਕੇਲਿਆਂ ਦੇ ਦਰਖਤ ਦਾ ਕੋਈ ਪਤਾ ਨਹੀਂ ਉਹ ਕਦੋਂ ਕਿਸ ਪਾਸੇ ਨੂੰ ਵਲ ਖਾ ਜਾਵੇ, ਏਡਾ ਕੋਮਲ ਹੁੰਦਾ ਹੈ। ਤੇ ਉਸ ਵੇਲੇ ਕਹਿਣ ਲੱਗੇ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਕੋਮਲ ਨੇ, ਉਹਨਾਂ ਨੂੰ ਖੇਦ ਹੁੰਦਾ ਹੈ ਇਸ ਤਰ੍ਹਾਂ ਜਦੋਂ ਤੂੰ ਬੋਲਦਾ ਹੈ। ਸਵਈਆ ਨਾਨਕ ਤਤ ਕਹੇ ਤਬ ਬਾਤ ਸੁਨੋ ਕਰ ਸ਼ਬ ਹੋਤੀ ਸੁਧ।
ਹੋਤੀ ਸੁਧ ਨਾਹੀ। ਕਹਿਣ ਲੱਗੇ ਕਿ ਉਸ ਵੇਲੇ ਬਾਬਾ ਮਹਿਤਾ ਕਾਲੂ ਜੀ ਕਹਿਣ ਲੱਗੇ, ਰਾਏ ਜੀ ਤੁਸੀਂ ਤੇ ਕਹਿੰਦੇ ਹੋ, ਪਰ ਮੇਰੀ ਵੀ ਤੇ ਸੁਣੋ। ਜਦੋਂ ਘਰੋਂ ਗਏ, ਹੱਥ ਦੇ ਵਿੱਚ ਇੱਕ ਲੋਟਾ, ਇੱਕ ਸੋਨੇ ਦੀ ਛਾਪ ਮੁੰਦਰੀ ਉਹ ਉਂਗਲ ਵਿੱਚ ਪਾਈ ਹੋਈ ਸੀ। ਜਾਣਤ ਨਾਹੀ ਨਾ ਕਾਹੇ ਕਾਹੀ ਕਹਿ, ਗਿਰ ਦਈ ਕੇ ਦਈ ਕੇ ਪਾਈ। ਜੇ ਆਉਂਦਿਆਂ ਨੂੰ ਮੈਂ ਪੁੱਛਿਆ ਬਈ ਉਹ ਮੁੰਦਰੀ ਕਿੱਥੇ ਹੈ, ਕੀਮਤੀ ਸੋਨੇ ਦੀ ਮੁੰਦਰੀ ਹੈ, ਤੇ ਲੋਟਾ ਉਹ ਹੱਥ ਦੇ ਵਿੱਚ ਜਿਹੜਾ ਫੜਿਆ ਸੀ ਉਹ ਵੀ ਕੋਈ ਐਵੇਂ ਬਾਹਰੋਂ ਤੇ ਮਿਲ ਨਹੀਂ ਜਾਣਾ ਫ੍ਰੀ ਵਿੱਚ, ਕੋਈ ਕੀਮਤ ਦਿੱਤੀ ਹੈ, ਮੈਂ ਤਾਂ ਹੀ ਲਿਆਂਦਾ, ਇਕੱਠਾ ਕੀਤਾ। ਪਰ ਜਦੋਂ ਮੈਂ ਪੁੱਛਿਆ ਬਈ ਦੱਸ ਉਹ ਕਿੱਥੇ ਸੱਟੇ ਨੇ, ਕਿੱਥੇ ਕਿਧਰੇ ਸੱਟ ਆਇਆ ਹੈ ਜਾਂ ਕਿਸੇ ਨੂੰ ਦੇ ਦਿੱਤੇ ਨੇ, ਤੇ ਕਹਿੰਦੇ ਫਿਰ ਉਸ ਵੇਲੇ ਹੋ ਅਨੁਮਾਨਤ ਜਾਣਤ ਹੋ ਮਨ, ਗੋਸ਼ਟ ਨਿਤ ਫਕੀਰਨ ਕਾਹੀ। ਕਹਿਣ ਲੱਗੇ ਕਿ ਮੈਨੂੰ ਪੱਕਾ ਪਤਾ ਹੈ, ਹੈ ਤੇ ਮੇਰਾ ਅਨੁਮਾਨ ਹੈ, ਅੰਦਾਜ਼ਾ ਹੈ, ਪਰ ਹੈ ਪੱਕਾ ਹੈ, ਫਕੀਰਾਂ ਦਾ ਸਾਥੀ ਹੈ, ਕਿਸੇ ਫਕੀਰ ਨੂੰ ਦੇ ਆਇਆ ਹੋਵੇਗਾ। ਦੇਤਨ ਕੋ ਨਾ ਬਤਾਵਤ ਹੈ ਪੁੰਨ, ਦੂਸ਼ਨ ਧਾਰਤ ਹੈ ਮੁਝ ਮਾਹੀ। ਤੇ ਕਹਿੰਦੇ ਦੇ ਕਰਕੇ ਕਿਸੇ ਸਾਧੂ ਸੰਤ ਨੂੰ, ਫਕੀਰ ਨੂੰ, ਤੇ ਹੁਣ ਮੇਰੇ ਸਾਹਮਣੇ ਬੋਲਦਾ ਵੀ ਨਹੀਂ, ਦੱਸਦਾ ਵੀ ਨਹੀਂ, ਹੁਣ ਚੁੱਪ ਕਰਕੇ ਖੜ ਜਾਂਦਾ ਹੈ। ਹਉ ਕੇ ਤੇਜੇ ਕਮਾਏ ਕੈ ਆਨਤ, ਖੋਵਤ ਹੈ ਨਾ ਵਿਚਾਰ ਕਰਾਹੀ। ਜੇਕਰ ਆਪ ਕਮਾ ਕੇ ਲਿਆਵੇ ਤੇ ਜੇ ਕਮਾਈ ਦੇ ਵਿੱਚੋਂ ਕੋਈ ਮਾੜਾ ਮੋਟਾ ਨੁਕਸਾਨ ਵੀ ਹੋ ਜਾਏ ਤੇ ਬੰਦਾ ਕਹਿ ਦਿੰਦਾ ਬਈ ਚਲੋ ਕੋਈ ਨਹੀਂ, ਕਮਾ ਕੇ ਤੇ ਲਿਆ ਰਿਹਾ। ਪਰ ਹੁਣ ਆਹ ਦੱਸੋ, ਕਮਾ ਕੇ ਤੇ ਲਿਆਂਦਾ ਨਹੀਂ, ਤੇ ਮੇਰੀ ਕਮਾਈ ਹੋਈ ਜਿਹੜੀ ਸਾਰੀ ਖੇਡ ਹੈ ਘਰ ਦੇ ਵਿੱਚ, ਜੋ ਵੀ ਮੇਰਾ ਕਮਾਇਆ ਹੋਇਆ ਹੈ ਉਹ ਵੀ ਉਜਾੜ ਰਿਹਾ। ਰਾਏ ਜੀ ਤੁਸੀਂ ਦੱਸੋ, ਜੋ ਇਸ ਬੈਸ ਸਮਾਨ ਹੋਤੇ ਘਰ ਘਰ ਸੰਭਾਰ ਲਈ ਸਭ ਤਾਹੀ। ਕਹਿੰਦੇ ਜਿਹੜੇ ਇਹਦੇ ਨਾਲ ਦੇ ਨੇ ਨਾ, ਜਿਹੜੇ ਇਹਦੇ ਨਾਲ ਦੇ ਸੰਗੀ ਸਾਥੀ, ਉਹ ਘਰ-ਬਾਰ ਵਾਲੇ ਹੋ ਗਏ, ਪਰਿਵਾਰਾਂ ਵਾਲੇ ਹੋ ਗਏ ਨੇ, ਉਹਨਾਂ ਨੂੰ ਆਪਣੇ ਘਰ ਦਾ ਸਾਰਿਆਂ ਨੂੰ ਚਿੰਤਾ ਹੈ, ਫਿਕਰ ਹੈ। ਉਹ ਸਾਰੇ ਖੱਟਣ ਕਮਾਉਣ ਲੱਗ ਗਏ ਨੇ। ਔਰ ਨਾ ਜਾਣਤ ਕਾਜ ਕਛੂ ਇਹ, ਦੇਵਨ ਕੋ ਸਭ ਤੇ ਸਰਸਾਈ। ਤੇ ਉਸ ਵੇਲੇ ਪਿਤਾ ਜੀ ਗੁੱਸੇ ਦੇ ਵਿੱਚ ਕਹਿ ਰਹੇ, ਕਹਿੰਦੇ ਹੋਰ ਇਹਨੂੰ ਕੁਛ ਨਹੀਂ ਆਉਂਦਾ, ਹੋਰ ਨਹੀਂ ਜੇ ਇਹਨੂੰ ਕੁਛ ਆਉਂਦਾ, ਬਸ ਕੇਵਲ ਤੇ ਕੇਵਲ ਆਉਂਦਾ ਹੈ ਤੇ ਬਸ ਦੇਣਾ, ਇਹਨੂੰ ਦੇਣਾ ਹੀ ਆਉਂਦਾ ਹੈ। ਦੇਣ ਦੇ ਵਿੱਚ ਸਭ ਤੋਂ ਅੱਗੇ ਹੈ। ਖਟ ਨ ਚਾਹਤ ਮੈਂ ਇਹ ਕੀ ਕਬ, ਆਪ ਕਮਾਏ ਕੈ ਆਪ ਹੀ ਖਾਹੀ। ਬਾਪੂ ਕਹਿੰਦਾ ਅੱਜ ਤੋਂ ਮੈਨੂੰ ਨਹੀਂ ਇਹਦੀ ਕਮਾਈ ਚਾਹੀਦੀ, ਮੈਨੂੰ ਨਹੀਂ ਇਹਦੇ ਕਮਾਏ ਦੀ ਲੋੜ, ਇਹ ਆਪਣਾ ਕਮਾਵੇ, ਆਪਣਾ ਖਾਵੇ, ਬਸ ਮੈਂ ਇਹ ਫੈਸਲਾ ਅੱਜ ਤੋਂ ਕਰ ਦਿੱਤਾ। ਰਾਏ ਜੀ ਮੋਹਿ ਕੋ ਨਾਹਿ ਵਿਚਾਰੋ, ਕੋ ਲਗ ਹੋਏ ਨਿਬਾਹਕ ਆਈ। ਰਾਏ ਜੀ, ਤੁਸੀਂ ਤੇ ਮੈਨੂੰ ਕਹਿੰਦੇ ਹੋ, ਪਰ ਆਹ ਦੱਸੋ ਇਹਦੇ 'ਚ ਮੇਰਾ ਕਸੂਰ ਕੀ ਹੈ? ਇਹਦੇ 'ਚ ਮੇਰਾ ਕੀ ਕਸੂਰ ਹੈ? ਮੈਂ ਤੇ ਇਹੋ ਹੀ ਚਾਹੁੰਦਾ ਹਾਂ, ਜੇਕਰ ਅੱਜ ਕਮਾਏਗਾ ਨਹੀਂ ਤੇ ਕੱਲ੍ਹ ਨੂੰ ਕਿਵੇਂ ਇਹਦਾ ਪਰਿਵਾਰ ਦਾ ਜੀਵਨ ਨਿਰਵਾਹ ਚੱਲੇਗਾ, ਕਿਵੇਂ ਸੰਸਾਰ ਦੇ ਵਿੱਚ ਇਹਦਾ ਜੀਵਨ ਨਿਰਵਾਹ ਹੋਵੇਗਾ ਜੇ ਅੱਜ ਇਹਨੂੰ ਕਮਾਉਣ ਦਾ ਜਾਚ ਨਾ ਆਇਆ। ਹਉ ਪਰਹੁ ਤਬ ਜਿਉ ਨਿਬਹੈ ਅਬ ਬੈਸ ਜੁਵਾ ਨਹਿ ਕਰ ਕਮਾਈ। ਕਹਿੰਦੇ ਜਦੋਂ ਮੈਂ ਸੰਸਾਰ ਤੋਂ ਚਲਿਆ ਗਿਆ, ਇਹਦਾ ਕਿਵੇਂ ਨਿਭੇਗਾ? ਹੁਣ ਤੇ ਮੈਂ ਬੈਠਾ ਹਾਂ ਤੇ ਨਹੀਂ ਇਹਨੂੰ ਲੋੜ ਕਰਨ ਦੀ, ਮਿਲਦਾ ਪਿਆ ਸਾਰਾ ਕੁਝ। ਜਦੋਂ ਮੈਂ ਨਾ ਹੋਵਾਂਗਾ ਉਦੋਂ ਨਾਨਕ ਕੀ ਕਰੇਗਾ? ਰਾਏ ਬੁਲਾਰ ਵਿਚਾਰ ਕਹੀ ਨਿਤ ਰਰ ਤੋ ਹੋਵੈ ਤੁਮਰੇ ਘਰ ਮਾਹੀ। ਤੇ ਉਸ ਵੇਲੇ ਕਹਿੰਦੇ ਆਪਣੇ ਰਾਏ ਬੁਲਾਰ ਜੀ ਬੋਲੇ, ਕਹਿੰਦੇ ਰਾਏ ਜੀ, ਕਹਿੰਦੇ ਤੇਰੇ ਘਰ ਦੇ ਵਿੱਚ ਨਿਤ ਝਗੜਾ ਹੁੰਦਾ, ਤੂੰ ਨਿਤ ਕਿਸੇ ਨਾ ਕਿਸੇ ਗੱਲ ਤੇ ਧੰਨ ਗੁਰੂ ਨਾਨਕ ਸਾਹਿਬ ਦੇ ਦੁਆਲੇ ਹੋਇਆ ਹੁੰਦਾ, ਉਹਨਾਂ ਨੂੰ ਡਾਂਟਦਾ ਹੈ, ਬੋਲਦਾ ਹੈ। ਨਾਨਕ ਕੋ ਅਬ ਧਮ ਜੈ ਰਾਮ ਕਹਿਓ ਮਮ ਮਨ ਪਠਾਓ ਤਾਹੀ। ਤੂੰ ਇਸ ਤਰ੍ਹਾਂ ਕਰ, ਮੇਰਾ ਕਿਹਾ ਮੰਨ, ਜੇ ਮੇਰੇ ਆਖੇ ਲੱਗੇ ਨਾ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਜੈ ਰਾਮ ਜੀ ਦੇ ਕੋਲ ਘੱਲ ਦੇ, ਬੇਬੇ ਨਾਨਕੀ ਦੇ ਘਰ ਭੇਜ ਦੇ ਗੁਰੂ ਨਾਨਕ ਸਾਹਿਬ ਨੂੰ। ਰਿਸ ਸੁਦੁਰ ਬਾਤ ਕਹੈ ਨਿਤ ਹੀ ਦੁਖ ਨਾਨਕ ਰੰਜ ਸਦਾ ਘਰ ਮਾਹੀ। ਤੂੰ ਨਿਤ ਹੀ ਮਹਾਰਾਜ ਨੂੰ ਕੋਈ ਨਾ ਕੋਈ ਕਠੋਰ ਬੋਲ ਕਹਿੰਦਾ, ਨਿਤ ਲੜਦਾ ਹੈ, ਘਰ ਦੇ ਵਿੱਚ ਕਲੇਸ਼ ਰਹਿੰਦਾ, ਲੜਾਈ ਰਹਿੰਦੀ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਉਦਾਸ ਰਹਿੰਦੇ ਨੇ। ਨਹਿ ਮੇਲ ਬਨੈ ਤੁਮਰੋ ਉਨ ਕੋ ਜਿਮ ਪੂਰਬ ਪੱਛਮ ਦ੍ਵੈ ਦਰ ਜਾਹੀ। ਕਹਿੰਦੇ ਤੁਹਾਡਾ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਆਪਸ ਦੇ ਵਿੱਚ ਮੇਲ ਨਹੀਂ ਮਿਲਦਾ, ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਉਹ ਜਾਣਦਾ ਹੈ ਰਾਏ ਬੁਲਾਰ ਉਹ ਉਦਾਰ ਦਿਲ ਨੇ, ਉਹ ਕਿਸੇ ਮਜਲੂਮ ਨੂੰ, ਗਰੀਬ ਨੂੰ, ਭੁੱਖੇ ਨੂੰ, ਨਿਮਾਣੇ ਨਿਤਾਣੇ ਲਤਾੜੇ ਹੋਏ ਨੂੰ ਨਹੀਂ ਵੇਖ ਸਕਦੇ। ਤੇ ਉਹ ਪਾਤਸ਼ਾਹ ਉਦਾਰ ਦਿਲ ਨੇ। ਬਾਪੂ ਜਿਹੜਾ ਹੈ ਉਹ ਚਾਹੁੰਦਾ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਕੋਈ ਕਾਰ ਵਿੱਚ ਲੱਗ ਜਾਣ। ਤੇ ਹੁਣ ਰਾਏ ਬੁਲਾਰ ਮਹਾਰਾਜ ਨੂੰ, ਪਿਤਾ ਜੀ ਨੂੰ ਸਮਝਾ ਰਿਹਾ, ਕਹਿੰਦਾ ਕਿ ਘਰ ਦੇ ਵਿੱਚ ਸਦਾ ਹੀ ਤੁਹਾਡੇ ਉਹ ਕਲੇਸ਼ ਰਹਿੰਦਾ। ਮਨ ਲੋਲਪ ਤਬ ਤਾਹੇ ਉਦਾਰਤ ਸੰਤ ਸੁਭਾਏ ਸਦਾ ਕਰੁਣਾਹੀ। ਰਾਏ ਬੁਲਾਰ ਵੀ ਕਹਿ ਰਿਹਾ, ਕਹਿੰਦੇ ਤੇਰੇ ਮਨ ਦੇ ਵਿੱਚ ਲੋਭ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਉਹ ਉਦਾਰ ਦਿਲ ਨੇ, ਸੰਤ ਸੁਭਾਅ ਹੈ ਉਹਨਾਂ ਦਾ, ਤੇ ਸਦਾ ਉਹ ਕਿਰਪਾ ਕਰਦੇ। ਉਨ ਸੇਵਕ ਭੇਜ ਬੁਲਾਏ, ਕਹਿ ਨਾਨਕ ਪਾਸ ਬਸਾਏ ਸਤ ਪ੍ਰਾਹੀ। ਉਸ ਵੇਲੇ ਕਹਿੰਦੇ ਵੀ ਰਾਏ ਬੁਲਾਰ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਵੀ ਬੁਲਾਣਾ ਕੀਤਾ ਤੇ ਬੁਲਾ ਕਰਕੇ ਕੋਲ ਬਿਠਾ ਕਰਕੇ ਬੜੇ ਸਤਿਕਾਰ ਆਦਰ ਸਹਿਤ ਆਪ ਇੱਕ ਚਿੱਠੀ ਲਿਖੀ ਹੈ। ਉਹ ਚਿੱਠੀ ਦਿੱਤੀ ਹੈ ਮਹਾਰਾਜ ਜੀ ਨੂੰ। ਦੋਹਰਾ ਪਤੀਆ ਮੈਂ ਲਿਖ ਦੇਹੋ ਜਾਵੋ ਪੁਰ ਸੁਲਤਾਨ। ਕਹਿੰਦੇ ਕਿ ਮੈਂ ਇੱਕ ਤੈਨੂੰ ਚਿੱਠੀ ਲਿਖ ਕੇ ਦਿੰਦਾ, ਉਹ ਚਿੱਠੀ ਮੇਰੀ ਲੈ ਕੇ ਸੁਲਤਾਨਪੁਰ ਜਾਓ। ਪਰਚਹਿ ਸੁਖ ਪਾਏ ਹੋ ਕਾਲੂ ਕਲੈ ਨਿਦਾਨ। ਕਹਿਣ ਲੱਗੇ ਕਿ ਤੁਸੀਂ ਉੱਥੇ ਜਾ ਕੇ ਪਰਚ ਜਾਓਗੇ। ਜਦੋਂ ਆਪਣੀ ਭੈਣ ਆਪਣੇ ਭਾਈਏ ਦੇ ਪਰਿਵਾਰ ਦੇ ਵਿੱਚ ਰਹੋਗੇ ਤੇ ਫਿਰ ਪਰਚ ਜਾਓਗੇ। ਪਰ ਫਿਰ ਇੱਥੇ ਇਹਦਾ ਜਿਹੜਾ ਝਗੜਾ ਹੈ, ਵਾਰ-ਵਾਰ ਮਹਾਰਾਜ ਜੀਆਂ ਨੂੰ ਕਠੋਰ ਬਚਨ ਬਾਪੂ ਕਹਿੰਦਾ, ਕਹਿਣ ਲੱਗੇ ਇਹ ਜਿਹੜੇ ਨੇ ਛੁੱਟ ਜਾਣਗੇ। ਸੋਰਠਾ ਇਹ ਬਿਧ ਕਹਿ ਕਰ ਰਾਏ ਪਤੀ ਲਿਖੀ ਜਰਾਮ ਕੋ। ਕਹਿਣ ਲੱਗੇ ਕਿ ਉਸ ਵੇਲੇ ਰਾਏ ਬੁਲਾਰ ਜੀ ਮਹਾਰਾਜ ਨੂੰ ਇਹ ਬਚਨ ਕਹਿ ਕਰਕੇ ਇੱਕ ਚਿੱਠੀ ਲਿਖ ਦਿੱਤੀ ਹੈ ਭਾਈਆ ਜੈ ਰਾਮ ਜੀ ਦੇ ਨਾਮ। ਨਾਨਕ ਤੁਮ ਢਿਗ ਆਏ ਭਾਗ ਵੱਡੇ ਨਿਜ ਜਾਨੀਏ। ਕਹਿਣ ਲੱਗੇ ਕਿ ਤੁਹਾਡੇ ਘਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆ ਰਹੇ, ਆਪਣੇ ਵੱਡੇ ਭਾਗ ਜਾਣੋ ਕਿ ਮਹਾਰਾਜ ਤੁਹਾਡੇ ਘਰ ਆ ਰਹੇ ਨੇ। ਭੁਜੰਗ ਛੰਦ ਜਿਤੀ ਸੇਵ ਹੋਵੇ ਕਰੋ ਆਪ ਕੀ। ਕਹਿੰਦੇ ਜਿੰਨੀ ਸੇਵਾ ਹੋ ਸਕੇ ਉਹ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਕਰਿਆ ਜੇ। ਲਿਖੀ ਰਾਏ ਐਸੇ ਭਇਓ ਪ੍ਰੇਮ ਸ਼ਾਕੀ। ਤੇ ਰਾਏ ਬੁਲਾਰ ਨੇ ਜਿਹੜੀ ਉਹ ਚਿੱਠੀ ਲਿਖੀ ਹੈ ਪ੍ਰੇਮ ਦੇ ਵਿੱਚ ਗਦਗਦ ਹੋ ਕਰਕੇ, ਕਿਉਂਕਿ ਮਹਾਰਾਜ ਦਾ ਜਾਣਾ ਕਿਤੇ ਨਾ ਕਿਤੇ ਇਹਨੂੰ ਵੀ ਚੰਗਾ ਨਹੀਂ ਲੱਗਦਾ। ਤੇ ਹੁਣ ਤੇ ਮਹਾਰਾਜ ਕੋਲ ਰਹਿੰਦੇ, ਸਤਿਗੁਰਾਂ ਦਾ ਦਰਸ਼ਨ ਕਰਦਾ ਹੈ, ਵੱਡੀ ਸ਼ਰਧਾ ਮਹਾਰਾਜ ਦੇ ਉੱਤੇ ਰੱਖਦਾ ਹੈ। ਮਹਾਰਾਜ ਨੇ ਦੂਰ ਜਾਣਾ ਹੈ, ਪਾਤਸ਼ਾਹ ਜੀਆਂ ਨੇ ਬੇਬੇ ਜੀ ਦੇ ਘਰ ਜਾ ਕਰਕੇ ਰਹਿਣਾ ਸ਼ੁਰੂ ਕਰ ਦੇਣਾ ਹੈ। ਦਰਸ਼ਨ ਕਦੇ ਕਦੇ ਹੋਇਆ ਕਰਨਗੇ। ਬੜੇ ਪ੍ਰੇਮ ਦੇ ਵਿੱਚ ਗਦਗਦ ਹੋਇਆ। ਉਸ ਵੇਲੇ ਰਾਏ ਬੁਲਾਰ ਕੀ ਲਿਖ ਰਿਹਾ? ਦਈ ਹੱਥ ਮਹਿਰ ਰੂਪੰ ਦਇਆਲਾ। ਸੋਹਣਾ ਸਰੂਪ ਮਹਾਰਾਜ ਗੁਰੂ ਨਾਨਕ ਸਾਹਿਬ। ਉਹ ਪ੍ਰੇਮ ਮਹਾਰਾਜ ਦੇ ਨਾਲ ਕਰਦਾ ਹੋਇਆ ਚਿੱਠੀ ਲਿਖ ਕੇ ਮਹਾਰਾਜ ਦੇ ਹੱਥ ਫੜਾਈ ਹੈ ਰਾਏ ਬੁਲਾਰ ਨੇ। ਬੁਲਾਇਓ ਮੁਝੇ ਸੰਗ ਦੇਨੇ ਕਿਰਪਾਲਾ। ਤੇ ਰਾਏ ਬੁਲਾਰ ਨੇ ਫਿਰ ਮੈਨੂੰ ਬੁਲਾਇਆ।
ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਭੇਜਣ ਵਾਸਤੇ। ਭਰਿਓ ਫੇਰ ਅੰਕੰ ਮੁਖੰ ਲੀਨ ਚੂਮੰ। ਕਹਿਣ ਲੱਗੇ ਰਾਏ ਬੁਲਾਰ ਜਦੋਂ ਮਹਾਰਾਜ ਨੂੰ ਤੋਰਨ ਲੱਗਾ ਨਾ, ਤੇ ਪਾਤਸ਼ਾਹ ਨੂੰ ਗਲਵੱਕੜੀ ਦੇ ਵਿੱਚ ਲੈ ਲਿਆ। ਮਹਾਰਾਜ ਜੀਆਂ ਨੂੰ ਘੁੱਟ ਕੇ ਛਾਤੀ ਦੇ ਨਾਲ ਲਾ ਕੇ ਪਾਤਸ਼ਾਹ ਜੀਆਂ ਦਾ ਸੋਹਣਾ ਮਸਤਕ ਚੁੰਮਿਆ ਹੈ। ਮੁਚਿਓ ਨੈਣ ਨੀਰ ਕੇਰੀ ਬੂੰਦ ਭੂਮੰ। ਕਹਿਣ ਲੱਗੇ ਅੱਖਾਂ ਦੇ ਵਿੱਚੋਂ ਦੀ ਹੰਝੂ ਜਾ ਪਏ ਨੇ ਰਾਏ ਬੁਲਾਰ ਦੇ, ਤੇ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰੇ, ਜ਼ਮੀਨ ਦੇ ਉੱਤੇ ਗਿਰਦੇ ਨੇ। ਮਨੋ ਵਿਯੋਗ ਪੀਰੰ ਹਿਰਦੇ ਨਾ ਸਮਾਵੈ। ਕਹਿੰਦੇ ਵੱਡੀ ਪੀੜਾ ਹੈ ਮਹਾਰਾਜ ਦੇ ਵਿਛੋੜੇ ਦੀ, ਉਹ ਦਰਦ ਅੰਦਰ ਸਮਾਇਆ ਨਹੀਂ ਜਾ ਰਿਹਾ। ਚਖੰ ਦੁਆਰ ਆਵੇ ਬਾਹੇ ਅੰਸੁ ਆਵੈ। ਕਹਿੰਦੇ ਅੱਖਾਂ ਦੇ ਵਿੱਚੋਂ ਉਹ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਵਿਛੋੜਾ ਹੈ, ਕਹਿੰਦੇ ਉਹ ਪ੍ਰਗਟ ਹੋ ਕਰਕੇ ਬਾਹਰ ਆ ਰਿਹਾ ਪ੍ਰੇਮ ਉਸ ਵੇਲੇ ਰਾਏ ਬੁਲਾਰ ਦਾ। ਦਿਲਾਸੋ ਦਿਓ ਹੈ ਧਰਿਓ ਹਾਥ ਅਸੀਸੰ। ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੂੰ ਜਦੋਂ ਤੋਰਨ ਲੱਗੇ, ਮਹਾਰਾਜ ਨੂੰ ਦਿਲਾਸਾ ਦਿੰਦਾ ਹੈ ਰਾਏ ਬੁਲਾਰ। ਕਹਿੰਦਾ ਕੋਈ ਨਹੀਂ, ਤੁਸੀਂ ਜਾਓ, ਆਪਣੀ ਮੌਜ ਦੇ ਵਿੱਚ ਵਿਚਰਨਾ। ਬਿਦਾ ਕੀਨ ਪ੍ਰੀਤੰ ਬਹੁਤੀ ਸ਼ਹੀਸੰ। ਕਹਿਣ ਲੱਗੇ ਬੜੇ ਹੀ ਪ੍ਰੇਮ ਦੇ ਨਾਲ ਉਸ ਵੇਲੇ ਰਾਏ ਬੁਲਾਰ ਨੇ ਮਹਾਰਾਜ ਜੀਆਂ ਨੂੰ ਵਿਦਾ ਕੀਤਾ ਹੈ। ਗਏ ਧਾਮ ਮਾਤਾ ਮਿਲੀ ਅਸੁ ਡਾਰੀ। ਇਧਰ ਜਦੋਂ ਕਹਿੰਦੇ ਘਰ ਗਏ, ਮਾਂ ਨੇ ਮਹਾਰਾਜ ਨੂੰ ਗਲ ਦੇ ਨਾਲ ਲਾਇਆ, ਮਾਂ ਵੀ ਰੋਣ ਲੱਗ ਪਈ। ਬਿਧਾਤਾ ਕਾ ਤੰਗਾ ਲਖੀ ਜਾਏ ਨਿਆਰੀ। ਤੇ ਉਸ ਵੇਲੇ ਫਿਰ ਮਾਂ ਰੋਂਦੀ ਹੋਈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਗਲ ਦੇ ਨਾਲ ਲਾਇਆ ਹੋਇਆ ਹੈ। ਤੇ ਬੇਨਤੀ ਫੇਰ ਕਰਦੇ ਆ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਵਾਨੀ ਪਹਿਰਾ ਰਹੇ। ਨੇਤਰ ਕਹਿ ਲਓ ਕਿ ਕਵੀ ਜੀ ਨੇ ਪਿੱਛੇ ਲਿਖਿਆ ਵੀ ਸੀ, ਪਿੱਛੇ ਪ੍ਰਸੰਗ ਸਰਵਣ ਵੀ ਕਰ ਆਏ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਦਾੜ੍ਹਾ ਪ੍ਰਕਾਸ਼ ਹੋ ਰਿਹਾ। ਥੋੜ੍ਹੀ ਥੋੜ੍ਹੀ ਦਾੜ੍ਹੀ ਠੋਡੀ ਦੇ ਉੱਤੇ ਮਹਾਰਾਜ ਦੇ ਆ ਗਈ ਹੈ, ਮੁੱਛਾਂ ਨੂੰ ਪੁੱਟ ਰਹੇ ਨੇ, ਸੋਹਣਾ ਸਰੂਪ। ਜਦੋਂ ਮਾਂ ਦੇ ਕੋਲ ਆਏ, ਮਾਂ ਗਲ ਦੇ ਨਾਲ ਲਾਇਆ ਤੇ ਮਾਂ ਉਸ ਵੇਲੇ ਰੋਣ ਲੱਗ ਪਈ। ਤੇ ਰੋਂਦੀ ਹੋਈ ਮਾਂ ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਕੀ ਬਚਨ ਕਰ ਰਹੀ ਹੈ, ਆਪਾਂ ਅਗਲੇ ਪ੍ਰਸੰਗ ਅੰਦਰ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਦੇ ਨਾਲ ਸਮਾਪਤੀ ਹੈ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਹੇ ਗੋਬਿੰਦ, ਹੇ ਗੋਪਾਲ, ਹੇ ਦਿਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ, ਹੇ ਸਮਰੱਥ ਅਗੰਮ ਪੂਰਨ ਮੋਹਿ ਮੈਂ ਆਧਾਰ, ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ।
ਸਰਣਾਗਤੀ ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਫਾਹੇ ਕਾਟੀ ਮਿਟਹਿ ਗਵਨ ਫਤਿਹ ਭਈ ਮਨ ਜੀਤ। ਨਾਨਕ ਗੁਰ ਤੇ ਥਿਤ ਪਾਈ ਫਿਰਨ ਮਿਟੈ ਨਿਤ ਨੀਤ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।